ਤੁਹਾਡਾ ਇਸ ਜਗ੍ਹਾ ਤੇ ਪਹੁੰਚਣ ਦੀ। ਸੋ ਸਾਰਿਆਂ ਤੋਂ ਪਹਿਲਾਂ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਣੀ ਸਾਹਿਬ, ਪਹਿਲਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਅੱਜ ਤੁਸੀਂ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕੀ ਕਾਰਨ ਰਿਹਾ ਪਹਿਲਾਂ ਆਮ ਆਦਮੀ ਪਾਰਟੀ ਛੱਡਣ?
ਦੇਖੋ ਜੀ, ਆਮ ਆਦਮੀ ਪਾਰਟੀ ਛੱਡਣ ਦਾ ਮੁੱਖ ਕਾਰਨ ਇਹ ਰਿਹਾ ਕਿ ਸਾਡੀ ਮਿਹਨਤ ਦਾ ਮੁੱਲ ਨਹੀਂ ਪਿਆ ਜੀ। ਸੋ ਪਾਰਟੀ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਆਪਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਜੀ।
ਗੱਲ ਕੀਤੀ ਜਾਂਦੀ ਬਦਲਾਵ ਦੀ ਵੀ ਬਦਲਾਵ ਆਏਗਾ, ਕਾਫੀ ਲੰਬੇ ਸਮੇਂ ਤੋਂ ਤੁਸੀਂ ਇੱਕ ਨੌਜਵਾਨ ਆਗੂ ਹੋ, ਯੂਥ ਆਗੂ ਹੋ ਤੇ ਪ੍ਰਧਾਨ ਵੀ ਤੁਹਾਨੂੰ ਬਣਾਇਆ ਗਿਆ ਸੀਗਾ, ਕਾਫੀ ਕਾਫੀ ਨੌਜਵਾਨ ਤੁਹਾਡੇ ਨਾਲ ਜੁੜੇ ਸੀ, ਫਿਰ ਕੀ ਗੱਲ ਹੋ ਗਈ, ਬਦਲਾਵ ਨਹੀਂ ਹੋਇਆ ਜਾਂ ਕੀ ਕਾਰਨ ਰਿਹਾ?
ਦੇਖੋ ਜੀ, ਬਦਲਾਅ ਵਾਲੀ ਗੱਲ ਹੈ, ਬਦਲਾਅ ਤੁਹਾਡੇ ਸਾਹਮਣੇ ਹੀ ਹੈ। ਸਾਡੇ ਵਰਗੇ ਨੌਜਵਾਨਾਂ ਨੇ ਬਦਲਾਅ ਲਿਆਂਦਾ, ਆਪਾਂ ਸਾਰਿਆਂ ਨੇ ਬਦਲਾਅ ਲਿਆਂਦਾ, ਬਦਲਾਅ ਲਿਆਉਣ ਵਾਲਿਆਂ ਨੂੰ ਵੀ ਬਦਲਿਆ ਗਿਆ ਜੀ। ਦਿਨ ਰਾਤ ਇੱਕ ਮਿਹਨਤ ਕੀਤੀ। ਮੈਂ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਨਾਲ ਜੁੜਿਆ, ਉਦੋਂ ਮੇਰੀ ਆਪਣੀ ਖੁਦ ਦੀ ਵੋਟ ਨਹੀਂ ਸੀ ਬਣੀ ਜਦੋਂ ਦਾ ਮੈਂ ਪਾਰਟੀ ਨਾਲ ਜੁੜਿਆ, ਤੇ ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਅੱਜ ਪਾਰਟੀ ਨੇ ਸਾਡਾ ਮੁੱਲ ਪਾਇਆ। ਭਰੇ ਮਨ ਨਾਲ ਅਸੀਂ ਪਾਰਟੀ ਨੂੰ ਅਲਵਿਦਾ ਕਿਹਾ ਜੀ।
ਜਿੱਥੇ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਨੀ ਸੀਗੀ ਔਰ ਅੱਜ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਹੋ, ਕਿਸ ਤਰ੍ਹਾਂ ਫਿਰ ਇਸ ਚੀਜ਼ ਨੂੰ ਉਹ ਕੀਤਾ ਆਪਣੇ ਆਪ ਨੂੰ?
ਦੇਖੋ ਜੀ, ਇਹ ਮੇਰਾ ਕੋਈ ਇਕੱਲੇ ਦਾ ਫੈਸਲਾ ਨਹੀਂ ਸੀ। ਜੋ ਇਹ ਵੋਟ ਹੈ, ਇਹ ਪੂਰੇ ਮੁਹੱਲੇ ਦੀ ਵੋਟ ਹੈ, ਪੂਰੇ ਵਾਰਡ ਦੀ ਵੋਟ ਹੈ। ਸੋ ਮੈਂ ਸਾਰੇ ਆਪਣੇ ਵਾਰਡ ਦੇ ਭੈਣ ਭਰਾਵਾਂ ਨਾਲ ਸਲਾਹ ਮਸ਼ਵਰਾ ਕਰਕੇ, ਸਾਰਿਆਂ ਦੇ ਆਸ਼ੀਰਵਾਦ ਨਾਲ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਤੇ ਉਹਨਾਂ ਨੇ ਮੇਰੀ ਪਿਛਲੀ ਪਾਰਟੀ ਦੀ ਜੋ ਕੀਤੀ ਹੋਈ ਮਿਹਨਤ ਨੂੰ ਦੇਖਦੇ ਹੋਏ ਮੈਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੀ ਹੈ ਜੀ।
ਗੱਲ ਕੀਤੀ ਜਾਂਦੀ ਸੀ ਕਿ ਜਿੱਥੇ ਮਤਲਬ ਅ, ਆਮ ਆਦਮੀ ਪਾਰਟੀ ਦੇ ਵੱਲੋਂ ਤੁਸੀਂ ਵੀ ਮਤਲਬ ਕਾਫੀ ਅ, ਲੋਕਾਂ ਨੂੰ ਦੱਸਦੇ ਸੀਗੇ ਕਿ ਮਤਲਬ ਬਦਲਾਵ ਆਇਆ ਜਾਂ ਅ, ਬਿਜਲੀ ਦੇ ਬਿੱਲ ਮਾਫ ਦੀ ਗੱਲ ਕੀਤੀ ਜਾਂਦੀ ਸੀ, ਉੱਥੇ ਕੁਛ ਨਾ ਕੁਛ ਇਸ ਤਰੀਕੇ ਨਾਲ ਵਿਕਾਸ ਦੀ ਗੱਲ ਕੀਤੀ ਜਾਂਦੀ ਸੀ ਕਿ ਜਿੱਥੇ ਕਿ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾਂਦੀ ਸੀ, ਫਿਰ ਅੱਜ ਉਹ ਰੰਗਲਾ ਪੰਜਾਬ, ਅੱਜ ਉਹ ਵਿਕਾਸ ਕਿਹੜੀ ਜਗ੍ਹਾ ਤੇ ਰਹਿ ਗਿਆ?
ਦੇਖੋ ਜੀ, ਵਿਕਾਸ ਵਾਲੀ ਗੱਲ ਕੀਤੀ ਜਾਵੇ ਤਾਂ ਜਿਹੜੀ ਰਜਿਸਟਰੀ ਪੰਜ ਪੰਜ ਸੱਤ ਸੱਤ ਹਜ਼ਾਰ ਚ ਹੁੰਦੀ ਸੀ, ਅੱਜ ਉਹ ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਰੁਪਏ ਦੀ ਰਜਿਸਟਰੀ ਹੋ ਰਹੀ ਹੈ। ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਸਕੀਮ ਦਾ ਲਾਲਚ ਦਿੱਤਾ ਗਿਆ ਸੀ। ਅਸੀਂ ਖੁਦ ਉਦੋਂ ਉਸ ਪਾਰਟੀ ਸੀਗੇ ਤੇ ਅਸੀਂ ਹਰੇਕ ਨੂੰ ਕਹਿ ਕੇ ਕਿ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਹਰੇਕ ਮਹੀਨੇ ਖਾਤੇ ਜਾਊਗਾ, ਅਸੀਂ ਵੋਟਾਂ ਪਵਾਈਆਂ, ਪਰ ਪਾਰਟੀ ਆਪਣੇ ਕੀਤੇ ਹੋਏ ਵਾਅਦਿਆਂ ਤੇ ਖਰੇ ਨਹੀਂ ਉਤਰੀ ਜੀ।
ਮੈਣੀ ਸਾਹਿਬ, ਕਿਤੇ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਮਤਲਬ ਵਿੱਚ ਆਮ ਆਦਮੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਅੱਜ ਆਮ ਆਦਮੀ ਪਾਰਟੀ ਛੱਡ ਕੇ ਅੱਜ ਉਹ ਬੁਰੀ ਬਣ ਗਈ ਜਾਂ ਫਿਰ ਅੱਜ ਕਾਂਗਰਸ ਪਾਰਟੀ ਵਧੀਆ ਬਣ ਗਈ?
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਕੋਈ ਗੱਲ ਨਹੀਂ। ਜਦੋਂ ਅਸੀਂ ਉਸ ਪਾਰਟੀ 'ਚ ਸੀਗੇ, ਅਸੀਂ ਉਸ ਪਾਰਟੀ ਦੀਆਂ ਕਮੀਆਂ ਵੀ ਲੁਕਾਉਂਦੇ ਸੀਗੇ। ਕਿਉਂ? ਕਿਉਂਕਿ ਉਹ ਸਾਡਾ ਪਰਿਵਾਰ ਸੀ, ਪਰ ਪਰਿਵਾਰ ਨੇ ਸਾਡਾ ਮੁੱਲ ਨਹੀਂ ਪਾਇਆ ਜੀ। ਸੋ ਇਸ ਕਰਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ, ਜਿਸ ਦਿਨ ਮੇਰਾ ਐਕਸੀਡੈਂਟ ਹੋਇਆ, ਉਸ ਦਿਨ ਇੱਥੇ ਲੋਕ ਸਭਾ ਦੀਆਂ ਵੋਟਾਂ ਦੌਰਾਨ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਦੀ ਮੀਟਿੰਗ ਸੀ ਮੰਡੀ 'ਚ।
ਹੁਣ ਦੇ ਕੈਬਨਿਟ ਮੰਤਰੀ ਤੇ ਉਦੋਂ ਦੇ ਮੌਜੂਦਾ ਐਮਐਲਏ ਸਾਹਿਬ ਨੂੰ ਮੈਂ ਫੋਨ ਕਰਕੇ ਕਿਹਾ ਕਿ ਮੈਂ ਕਿਹਾ ਸਰ ਕਿ ਮੇਰੇ ਸੱਟ ਲੱਗ ਗਈ, ਕਿ ਮੇਰੇ ਤੋਂ ਨਹੀਂ ਆ ਹੋਣਾ, ਮੇਰੇ ਬਾਂਹ ਟੁੱਟ ਗਈ, ਤੇ ਪਰ ਮੈਂ ਦੋ ਢਾਈ ਸੌ ਮੁੰਡੇ ਦਾ ਇਕੱਠ ਕਰਿਆ ਹੋਇਆ। ਉਹ ਕਹਿੰਦੇ ਕਿ ਨਹੀਂ ਆਓ, ਮੈਂ ਤੁਹਾਡੇ ਸਾਹਮਣੇ, ਤੁਸੀਂ ਵੀ ਮੀਡੀਆ ਵਾਲੇ ਭਰਾ ਵੀ ਉੱਥੇ ਮੌਜੂਦ ਸੀ, ਮੈਂ ਟੁੱਟੀ ਹੋਈ ਬਾਂਹ ਲੈ ਕੇ ਮੈਂ ਉੱਥੇ ਪਹੁੰਚਿਆ ਤੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜੇ ਪਾਰਟੀ ਮੁੱਲ ਨਾ ਪਾਵੇ ਤਾਂ ਦੁੱਖ ਤਾਂ ਲੱਗਦਾ ਹੀ ਹੈ ਜੀ।
ਕੀ ਕਾਰਨ ਮੰਨਦੇ ਹੋ ਫਿਰ ਇਹ? ਕੀ ਕਾਰਨ ਮੰਨਦੇ?
ਕਾਰਨ ਇਹ ਕਾਰਨ ਇਹ ਜੀ, ਹੁਣ ਪਾਰਟੀ ਕਹਿੰਦੀ ਹੈ ਕਿ ਸਰਵੇ ਕਰਵਾਇਆ, ਜੇ ਪਾਰਟੀ ਸਰਵੇ ਕਰਵਾਉਂਦੀ ਤਾਂ ਸ਼ਾਇਦ ਅੱਜ ਇਹ ਨੌਬਤ ਨਹੀਂ ਸੀ ਆਉਣੀ। ਪਾਰਟੀ ਨੇ ਸਰਵੇ ਨਹੀਂ ਕਰਾਇਆ, ਜੋ ਸਰਵੇ ਰਿਹਾ ਉਹ ਸਿਰਫ ਤੇ ਸਿਰਫ ਕਾਗਜ਼ਾਂ 'ਚ ਰਿਹਾ। ਮੈਨੂੰ ਆਪਣੇ ਮੁਹੱਲੇ ਦੇ ਵੋਟਰਾਂ ਤੇ ਸਪੋਰਟਰਾਂ ਤੇ ਪੂਰਾ ਮਾਣ ਹੈ। ਇਹ ਜਿਹੜੀ ਜਿੱਤ ਹੈ ਇਹ ਆਮ ਲੋਕਾਂ ਦੀ ਜਿੱਤ ਹੋਵੇਗੀ, ਇਹ ਮੇਰੀ ਕੋਈ ਜਿੱਤ ਨਹੀਂ ਹੈ ਜੀ।
ਜਿੱਥੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਜੀ ਅਹ ਕਹਿੰਦੇ ਸੀ ਕਿ ਵਲੰਟੀਅਰਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਨੌਕਰੀ ਵੀ ਦੇਣਗੇ ਜਾਂ ਉਹਨਾਂ ਵਲੰਟੀਅਰਾਂ ਨੂੰ ਅੱਗੇ ਲੈ ਕੇ ਆਂਦਾ ਜਾਏਗਾ, ਕਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਆਮ ਜਨਤਾ ਦੀ ਪਾਰਟੀ ਹੈ, ਫਿਰ ਅੱਜ ਉਹ ਆਮ ਜਨਤਾ ਔਰ ਆਮ ਲੋਕ ਕਿੱਥੇ?
ਦੇਖੋ ਜੀ, ਜੇ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨਹੀਂ, ਹੁਣ ਇਹ ਖਾਸ ਆਦਮੀ ਬਣ ਗਈ ਹੈ ਜੀ। ਉਹਦਾ ਰੀਜ਼ਨ ਕੀ ਹੈ, ਹੁਣ ਸਾਹਨੇਵਾਲ ਨਗਰ ਕੌਂਸਲ ਦੇ ਪੰਦਰਾਂ ਵਾਰਡ ਨੇ, ਪੰਦਰਾਂ ਵਾਰਡਾਂ 'ਚੋਂ ਸਿਰਫ ਤੇ ਸਿਰਫ ਤਿੰਨ ਤੋਂ ਚਾਰ ਕੈਂਡੀਡੇਟ ਨੇ ਜਿਹੜੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੇ ਨੇ। ਮੈਂ ਸਾਰਿਆਂ ਨੂੰ ਭਲੀ ਭਾਂਤੀ ਹਨਾ ਜਾਣਦਾ ਆ, ਮੈਂ ਸਾਰਿਆਂ ਦੇ ਨਾਮ ਵੀ ਜਾਣਦਾ, ਮੈਂ ਕਿਸੇ ਦੀ ਚਲੋ ਨਿੰਦਿਆ ਨਹੀਂ ਕਰਦੇ ਆਪਾਂ, ਪਰ ਵਲੰਟੀਅਰ ਕਿੱਥੇ ਖੜਾ ਅੱਜ ਮੈਨੂੰ ਕਿਤੇ ਦਿਖਿਆ ਨਹੀਂ ਜੀ।
ਹੂੰ ਤੇ ਫਿਰ ਕਿੰਨੇ ਕੈਂਡੀਡੇਟ ਸੀਗੇ ਵਾਰਡ ਵਾਰਡ ਨੰਬਰ ਪੰਦਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਲੈਣ ਵਾਸਤੇ?
ਟਿਕਟ ਲੈਣ ਵਾਸਤੇ ਦੇਖੋ ਜੀ, ਮੈਂ ਦੋ ਹਜ਼ਾਰ ਚੌਦਾਂ ਤੋਂ ਜੁੜਿਆ ਹੋਇਆ ਸੀਗਾ। ਅਸੀਂ ਕਿਸੇ ਕੋਈ ਟਿਕਟ ਦੇ ਲਾਲਚ ਨੂੰ ਨਹੀਂ ਜੁੜੇ ਹੋਏ, ਅਸੀਂ ਇੱਕ ਬਦਲਾਅ ਲਿਆਉਣ ਲਈ ਜੁੜੇ ਹੋਏ ਸੀਗੇ। ਹੌਲੀ ਹੌਲੀ ਲੋਕਾਂ ਦੇ ਮਤਲਬ ਜਿਵੇਂ ਜਿਵੇਂ ਕੰਮ ਕਰਾਏ ਇੱਕ ਲਹਿਰ ਬਣਦੀ ਗਈ ਤੇ ਲੋਕਾਂ ਨੇ ਕਿਹਾ ਕਿ ਨਹੀਂ ਜੀ, ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਕੌਂਸਲਰ ਦੇ ਰੂਪ 'ਚ ਦੇਖਣਾ ਚਾਹੁੰਦੇ ਹਾਂ ਕਿ ਜਿਹੜੀਆਂ ਤੁਸੀਂ ਸੇਵਾਵਾਂ ਕਰ ਰਹੇ ਹੋ ਉਹ ਨਿਰੰਤਰ ਜਾਰੀ ਰਹਿਣ। ਸੋ ਮੈਂ ਕਦੇ ਟਿਕਟ ਦੀ ਮੰਗ ਨਹੀਂ ਸੀ ਕੀਤੀ, ਇਹ ਮੇਰੀ ਮੰਗ ਹੈ ਜਿਹੜੀ ਇਹ ਮੇਰੇ ਲੋਕਾਂ ਵੱਲੋਂ ਮੰਗ ਸੀਗੀ ਤੇ ਉਹਨਾਂ ਨੇ ਨਹੀਂ ਪੂਰੀ ਕਰੀ, ਤੇ ਫਿਰ ਮੈਂ ਆਪਣੇ ਮੁਹੱਲੇ ਦੇ ਆਪਣੇ ਭੈਣ ਭਰਾਵਾਂ ਦੇ ਆਸ਼ੀਰਵਾਦ ਨਾਲ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਸੋ ਅੱਜ ਕਾਂਗਰਸ ਪਾਰਟੀ ਲਈ ਟਿ- ਅ, ਵੋਟ ਮੰਗਦੇ ਹੋ, ਕਾਂਗਰਸ ਪਾਰਟੀ ਲਈ ਸਭ ਕੁਝ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮੈਨੀਫੈਸਟੋ ਆ, ਕੀ ਕਾਂਗਰਸ ਪਾਰਟੀ ਕਰੇਗੀ ਨੌਜਵਾਨਾਂ ਨੂੰ? ਨੌਜਵਾਨ ਕਾਫੀ ਅੱਜ ਵੀ ਸ਼ਾਮਲ ਹੋਏ ਆ, ਬਿਕਰਮ ਸਿੰਘ ਬਾਜਵਾ ਵੀ ਪਹੁੰਚੇ ਸੀਗੇ, ਕਾਫੀ ਜਿਹੜੇ ਨੌਜਵਾਨ ਆਗੂ ਆ ਤੁਸੀਂ ਉਹ ਸ਼ਾਮਲ ਕੀਤੇ ਕਾਂਗਰਸ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਦਾ ਰਹੇਗਾ ਤੁਹਾਨੂੰ ਵਿਕਾਸ?
ਦੇਖੋ ਜੀ, ਜਿਹੜੇ ਇਹ ਨੌਜਵਾਨ ਮੇਰੇ ਨਾਲ ਜੁੜੇ ਹੋਏ ਸੀਗੇ ਅੱਜ ਉਹ ਸਾਰੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਮੇਰੇ ਨਾਲ ਕਾਂਗਰਸ ਪਾਰਟੀ ਜੁਆਇਨ ਕੀਤੇ ਆ। ਤੁਸੀਂ ਵੀ ਦੇਖਿਆ ਘੱਟੋ ਘੱਟ ਸੌ ਤੋਂ ਸਵਾ ਸੌ ਮੁੰਡਾ ਸੀ ਜਿਹੜਾ ਅੱਜ ਕਾਂਗਰਸ ਪਾਰਟੀ ਨੂੰ ਜੁਆਇਨ ਕਰਿਆ। ਤੇ ਇਹ ਨੌਜਵਾਨ ਕਿਸੇ ਵੀ ਚੀਜ਼ ਦੇ ਰੀੜ੍ਹ ਦੀ ਹੱਡੀ ਹੁੰਦੇ ਨੇ, ਤੇ ਅੱਜ ਉਹ ਰੀੜ੍ਹ ਦੀ ਹੱਡੀ ਸਾਹਨੇਵਾਲ 'ਚ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਟੁੱਟ ਗਈ ਹੈ ਜੀ।
ਕੀ ਲੱਗਦਾ ਕਿ ਹੁਣ ਵੀ ਕਾਂਗਰਸ ਪਾਰਟੀ ਵਿਕਾਸ ਲੈ ਕੇ ਆਏਗੀ?
ਬਿਲਕੁਲ ਲੈ ਕੇ ਆਏਗੀ ਜੀ, ਕਾਂਗਰਸ ਪਾਰਟੀ ਵਿਕਾਸ ਲੈ ਕੇ ਆਏਗੀ। ਜਿਹੜੇ ਲੋਕਲ ਲੈਵਲ ਤੇ ਮੁੱਦੇ ਨੇ ਉਹ ਕੋਈ ਖਾਸ ਮੁੱਦੇ ਨਹੀਂ ਹੁੰਦੇ, ਆਮ ਪਬਲਿਕ ਦੇ ਕੋਈ ਮੁੱਦੇ ਬਹੁਤੇ ਵੱਡੇ ਨਹੀਂ ਹੁੰਦੇ। ਸਾਡੇ ਵਾਰਡ ਦੇ ਜੋ ਮੁੱਦੇ ਨੇ ਉਹ ਮੈਂ ਪਹਿਲਾਂ ਵੀ ਹੱਲ ਕਰਦਾ ਰਿਹਾ ਤੇ ਕੌਂਸਲਰ ਬਣਨ ਤੋਂ ਬਾਅਦ ਵੀ ਇਹ ਜਿਹੜੀ ਸੇਵਾ ਆ ਇਹ ਲੋਕਾਂ ਦੀ ਇਸ ਤਰ੍ਹਾਂ ਹੀ ਨਿਰੰਤਰ ਜਾਰੀ ਰਹੇਗੀ।
ਤੇ ਹੁਣ ਫਿਰ ਕਿੰਨੀ ਕੁ ਵੋਟ ਹੈ ਆਪਣੇ ਵਾਰਡ ਦੇ ਵਿੱਚ? ਕੀ ਮੁੱਦਾ ਵਾਰਡ ਦਾ, ਕਿਸ ਤਰ੍ਹਾਂ ਦਾ ਕੰਮ ਹੈ?
ਲਗਭਗ ਬਾਰਾਂ ਸੌ ਵੋਟ ਹੈ ਜੀ ਸਾਡੇ ਵਾਰਡ ਦੀ ਤੇ ਹਰੇਕ ਘਰ 'ਚ ਅਸੀਂ ਜਾ ਜਾ ਕੇ ਟੱਚ ਕਰ ਰਹੇ ਹਾਂ, ਕਿਉਂਕਿ ਮੇਰਾ ਤਾਂ ਜਨਮ ਹੀ ਇਸ ਇਸੇ ਦਾ ਆ, ਇਸ ਜਗ੍ਹਾ ਦਾ ਆ ਤੇ ਮੈਂ ਜੰਮਿਆ ਪਲਿਆ ਇੱਥੇ ਆ ਤੇ ਕਾਂਗਰਸ ਵਾਲੇ ਕੈਂਡੀਡੇਟ ਆ ਅਸੀਂ। ਤੇ ਅਸੀਂ ਸਾਰਿਆਂ ਨੂੰ ਮਤਲਬ ਹੱਥ ਜੋੜ ਕੇ ਅਰਦਾਸ ਬੇਨਤੀ ਕਰਦੇ ਆ ਕਿ ਇੱਕ ਇੱਕ ਵੋਟ ਆ ਜਿਹੜੀ ਇਹ ਤੁਹਾਡੀ ਵੋਟ ਦਾ ਜਵਾਬ ਆ, ਇਹ ਆਪਾਂ ਜਿਹੜਾ ਸਾਡੇ ਨਾਲ ਧੱਕਾ ਹੋਇਆ ਆਪਾਂ ਉਹ ਵੋਟ ਦੇ ਜਵਾਬ ਨਾਲ ਦੇਣਾ ਹੈ।
ਰਹੇਗੀ ਜੀ। ਤਨ ਮਨ ਧਨ ਤੋਂ ਸਾਰੇ ਹਰ ਤਰੀਕੇ ਦੀ ਸਪੋਰਟ ਰਹੇਗੀ ਲੜਕੇ ਨੂੰ। ਸਾਡਾ ਛੋਟਾ ਭਰਾ ਹੈ, ਸਾਨੂੰ ਬਹੁਤ ਖੁਸ਼ੀ ਹੈ। ਇਸ ਲੜਕੇ ਨੇ ਆਮ ਆਦਮੀ ਪਾਰਟੀ ਲਈ ਬਹੁਤ ਕੰਮ ਕਰੇ। ਜੋ ਛੋਟਾ ਮੋਟਾ ਕੰਮ ਮਹੱਲੇ ਵੱਲੋਂ ਕਿਸੇ ਵੱਲੋਂ ਕਿਹਾ ਜਾਂਦਾ ਸੀ, ਇਹਨੇ ਵਿਚਾਰੇ ਨੇ ਆਪਣੇ ਲੈਵਲ ਤੇ ਪੈਸੇ ਖਰਚ ਕੇ ਹਰ ਤਰੀਕੇ ਦਾ ਕੰਮ ਗਲੀ ਮਹੱਲੇ ਦਾ ਕਰਵਾਇਆ। ਬਟ ਇੱਕਦਮ ਕੀ ਹੋਇਆ ਵੀ ਇਹਨੂੰ ਟਿਕਟ ਦਾ ਥੋੜਾ ਸੀ, ਬੱਚੇ ਨੂੰ ਹੁੰਦਾ ਹੀ ਹੈ, ਚਲੋ ਇੱਕ ਮਿਹਨਤ ਦਾ ਫਲ ਇਹਨੂੰ ਮਿਲਣਾ ਚਾਹੀਦਾ ਸੀ, ਜੋ ਕਿ ਨਹੀਂ ਮਿਲਿਆ। ਸੋ ਉਸ ਬਿਹਾਫ ਤੇ ਇਹਨੇ ਸਾਰੇ ਭੈਣ ਭਰਾ ਤੋਂ ਮਹੱਲੇ ਰਾਏ ਲਈ ਵੀ ਮੈਂ ਕੀ ਕਰਾਂ ਜੀ। ਮਹੱਲੇ ਵਾਲਿਆਂ ਨੇ ਇਹਨੂੰ ਕਿਹਾ ਵੀ ਤੂੰ ਡਟ ਕੇ ਕਰ, ਤੂੰ ਆਪਣੀ ਕਾਂਗਰਸ ਪਾਰਟੀ ਜੁਆਇਨ ਕਰ, ਕੋਈ ਦਿੱਕਤ ਨਹੀਂ ਹੈ, ਇਸ ਤੇਰੀ ਪੂਰੀ ਸਪੋਰਟ ਕਰਾਂਗੇ। ਸੋ ਅਸੀਂ ਰਲ ਕੇ ਨਾਲ ਹੀ, ਸਾਰਾ ਮਹੱਲੇ ਦੇ ਨਾਲ ਹੈ ਜੀ। ਸੋ ਜਿਤਾ ਕੇ ਛੱਡਾਂਗੇ ਵੀਰ ਨੂੰ ਆਪਣੇ।